ਲਓ ਵੀ ਸੱਜਣੋ, ਆਹ ਖੜਿਆ ਟਰੈਕਟਰ ਹਾਲੈਂਡ ਖੜੇ, ਦੇਖ ਸਕਦਾ ਫੋਰ ਬਾਈ ਫੋਰ ਖੜਾ ਜੀ। ਕੱਲੀ ਕੱਲੀ ਰੇਟ ਦੱਸਦੇ ਆ, ਕੱਲੀ ਡਿਟੇਲ ਦੱਸਦੇ ਸਾਰੇ ਟਰੈਕਟਰਾਂ ਬਾਰੇ ਤੁਹਾਨੂੰ। ਫੋਰਡ ਖੜਾ ਜੀ ਪਿੱਛੇ ਛੱਤੀ ਤੀਹ ਫੋਰਡ ਤੇ ਹਾਲੈਂਡ ਛੱਤੀ ਤੀਹ ਅਰਜਨ, ਤੇ ਇੱਧਰ ਹਾਲੈਂਡ ਖੜੇ ਆ ਜੀ, ਦੇਖ ਸਕਦੇ ਆ। ਫੋਰ ਬਾਈ ਫੋਰ ਖੜਾ ਜੀ। ਇਹ ਪਾਰਟੀ ਜੇ ਗੱਲ ਕਰੀਏ ਜੇ ਆਪਾਂ, ਫਸਟ ਪਾਰਟੀ ਟਰੈਕਟਰ ਆ ਜੀ। ਕੰਡੀਸ਼ਨ ਦਾ ਕੰਡੀਸ਼ਨ ਦਾ ਬਿਲਕੁਲ ਓਕੇ ਜੀ, ਨਵਾਂ ਟਰੈਕਟਰ ਪਿਆ, ਸ਼ੋਰੂਮ ਕੰਡੀਸ਼ਨ ਟਰੈਕਟਰ ਆ, ਦੇਖ ਸਕਦੇ ਹੋ ਤੁਹਾਡੇ ਸਾਹਮਣੇ ਆ। ਕੋਈ ਕਲਮ ਵਗੈਰਾ ਨਹੀਂ ਲੱਗੀ ਜੀ। ਬਾਡੀ ਲਾਈਨ ਦਾ ਦੇਖ ਸਕਦੇ ਹੋ, ਐਨ ਘੈਂਟ ਹਾਲਤ ਦੇ ਵਿੱਚ ਆ। ਕਹਿਣ ਦੀ ਦੱਸਣ ਦੀ ਤੁਹਾਨੂੰ ਲੋੜ ਨਹੀਂ ਕਿ ਟਰੈਕਟਰ ਜਾਣੀ ਕਿ ਜਿਵੇਂ ਏਜੰਸੀ 'ਚ ਕਢਾ ਲੈਂਦੇ, ਸਮਝ ਲਓ ਏਜੰਸੀ ਵਾਲਾ ਕੰਮ ਹੀ ਆ ਜੀ। ਸ਼ੋਰੂਮ ਕੰਡੀਸ਼ਨ ਟਰੈਕਟਰ ਆ ਜੀ ਬਾਈ ਕੋਲੇ ਇਹ। ਇਹ ਮਾਡਲ ਚੌਵੀ ਆ ਜੀ, ਦਸ ਲੱਖ ਪੰਦਰਾਂ ਹਜ਼ਾਰ ਰੁਪਏ ਡਿਮਾਂਡ ਆ ਜੀ ਇਹਦੀ। ਦੇਖ ਸਕਦੇ ਹੋ ਤੁਸੀਂ, ਟਰੈਕਟਰ ਬਹੁਤ ਘੈਂਟ ਹਾਲਤ ਦੇ ਵਿੱਚ ਹੈ ਜੀ ਇਹ। ਸਿਸਟਮ ਵਗੈਰਾ ਲੱਗਿਆ, ਫਾਈਬਰ ਹੁੱਡ ਲੱਗੀ ਹੈ ਜੀ। ਰਿਮਾਂ ਰੁਮਾਂ ਦਾ ਚੈੱਕ ਕਰ ਸਕਦੇ ਹੋ, ਘੈਂਟ ਗੱਲਬਾਤ ਆ ਜੀ ਪੂਰੀ ਤੇ ਫਸਟ ਪਾਰਟੀ ਟਰੈਕਟਰ ਆ। ਬਾਕੀ ਦੀ ਆਪਾਂ ਤੁਸੀਂ ਜਾਣਕਾਰੀ ਬਾਈ ਤੋਂ ਲੈ ਸਕਦੇ ਹੋ, ਨੰਬਰ ਚੱਲੀ ਜਾਂਦਾ ਜੀ। ਦੇਖ ਸਕਦੇ ਇਹ ਪਿੰਡ ਜੀਰੇ ਦੇ ਵਿੱਚ ਖੜੇ ਆ ਜੀ, ਦੇਖ ਸਕਦੇ ਹੋ ਹਾਲੈਂਡ ਛੱਤੀ ਤੀਹ ਟਰੈਕਟਰ। ਬਾਕੀ ਆਪਦਾ ਵਾਹ ਕੇ ਚੈੱਕ ਕਰਕੇ, ਤਸੱਲੀ ਕਰਕੇ ਬਾਈ ਕਹਿੰਦਾ ਟਰੈਕਟਰ ਲੈ ਜਾ ਸਕਦੇ ਕੋਈ ਵੀ। ਤੇ ਫੇਰ ਖੜਾ ਜੀ ਇੱਧਰ ਛੱਤੀ ਤੀਹ ਹਾਲੈਂਡ, ਇਹਦੀ ਕੰਡੀਸ਼ਨ ਵੀ ਤੁਸੀਂ ਦੇਖ ਸਕਦੇ ਹੋ ਜੀ। ਇਹ ਵੀ ਬਿਲਕੁਲ ਨਵਾਂ ਟਰੈਕਟਰ, ਤੁਹਾਨੂੰ ਦੱਸਣ ਦੀ ਲੋੜ ਨਹੀਂ। ਮਗਰਾਡਾਂ ਮਰੂਡਾਂ ਦਾ ਚੈੱਕ ਕਰ ਸਕਦੇ ਹੋ, ਰਿਮਾਂ ਰੁਮਾਂ ਦਾ ਬਹੁਤ ਸੋਹਣਾ ਟਰੈਕਟਰ ਪਿਆ ਜੀ। ਇਹ ਵੀ ਸ਼ੋਰੂਮ ਕੰਡੀਸ਼ਨ ਟਰੈਕਟਰ ਆ ਜੀ। ਇਹਦੀ ਜੇ ਆਪਾਂ ਮਾਡਲ ਦੀ ਗੱਲ ਕਰੀਏ ਸੱਜਣੋ, ਮਾਡਲ ਇਹ ਉੱਨੀ ਆ ਜੀ, ਸੱਤ ਲੱਖ ਵੀਹ ਹਜ਼ਾਰ ਰੁਪਏ ਡਿਮਾਂਡ ਆ ਜੀ ਟਰੈਕਟਰ ਤੇ ਵੀ ਦੇਖ ਸਕਦੇ ਹੋ। ਇਹ ਵੀ ਕੋਕਾ ਪੀਸ ਆ ਜੀ, ਸ਼ੋਰੂਮ ਕੰਡੀਸ਼ਨ ਟਰੈਕਟਰ ਆ ਜੀ। ਬਾਈ ਕੋਲੇ ਸਾਰੇ ਹੀ ਟਰੈਕਟਰ ਨਵੇਂ ਆ, ਦੇਖ ਸਕਦੇ ਹੋ ਤੁਸੀਂ। ਫਾਈਬਰ ਹੁੱਡ ਲੱਗੀ ਆ ਜੀ ਇਹਦੀ। ਡਿਮਾਂਡ ਇਹਦੀ ਸੱਤ ਲੱਖ ਵੀਹ ਹਜ਼ਾਰ ਰੁਪਏ ਡਿਮਾਂਡ ਆ ਤੇ ਜਿਹੜਾ ਮਾਡਲ ਆ ਜੀ ਇਹ ਉੱਨੀ ਮਾਡਲ ਆ ਜੀ, ਦੋ ਹਜ਼ਾਰ ਉੱਨੀ ਮਾਡਲ ਦੇਖ ਸਕਦੇ ਹੋ ਤੁਸੀਂ। ਬਾਡੀ ਲਾਈਨ ਦਾ ਬਹੁਤ ਚੰਗਾ ਟਰੈਕਟਰ ਪਿਆ ਜੀ ਬਾਈ ਕੋਲ, ਨਵੇਂ ਟਰੈਕਟਰ ਪਏ ਆ ਜੀ। ਫਸਟ ਪਾਰਟੀ ਟਰੈਕਟਰ ਇਹ ਆ ਜੀ ਤੇ ਬਾਕੀ ਦੀ ਜਾਣਕਾਰੀ ਤੁਸੀਂ ਬਾਈ ਤੋਂ ਲੈ ਸਕਦੇ ਹੋ। ਇੱਧਰ ਮਹਿੰਦਰਾ ਖੜਾ ਜੀ ਅਰਜਨ ਅਲਟਰਾ ਛਿਆਨਵੇਂ ਪੰਜ ਡੀ, ਇਹ ਵੀ ਟਰੈਕਟਰ ਤੁਸੀਂ ਦੇਖ ਸਕਦੇ ਹੋ। ਇਹ ਵੀ ਸ਼ੋਰੂਮ ਕੰਡੀਸ਼ਨ ਟਰੈਕਟਰ ਆਪਾਂ ਕਹਿ ਸਕਦੇ ਹਾਂ ਜੀ ਇਹਨੂੰ। ਦੇਖ ਸਕਦੇ ਹੋ ਤੁਸੀਂ, ਪੈਰ ਪੁਰ ਦਾਨਾਂ ਤੋਂ ਹਿਸਾਬ ਲਾ ਸਕਦੇ ਹੋ ਮਿੱਤਰੋ, ਬਹੁਤ ਸਾਫ਼ ਹਾਲਤ ਦੇ ਵਿੱਚ ਟਰੈਕਟਰ ਪਿਆ ਸੀ। ਫਾਈਬਰ ਹੁੱਡ ਲੱਗੀ ਹੈ ਜੀ। ਇਹ ਵੀ ਫਸਟ ਪਾਰਟੀ ਟਰੈਕਟਰ ਆ ਜੀ। ਮਾਡਲ ਦੀ ਜੇ ਗੱਲ ਕਰੀਏ, ਵੀਹ ਮਾਡਲ ਆ, ਪੰਜ ਲੱਖ ਪਚਾਸੀ ਹਜ਼ਾਰ ਰੁਪਏ ਡਿਮਾਂਡ ਆ ਜੀ ਟਰੈਕਟਰ ਦੀ। ਟਰੈਕਟਰ ਬਹੁਤ ਚੰਗਾ ਪਿਆ ਜੀ, ਦੇਖ ਸਕਦੇ ਹੋ ਤੁਸੀਂ। ਤੇ ਅੱਗੇ ਸੱਜਣੋ ਫੇਰ ਖੜਾ ਛੱਤੀ ਤੀਹ Holland super T X super, ਦੇਖ ਸਕਦੇ ਹੋ ਟਰੈਕਟਰ ਤੁਸੀਂ। ਇਹ ਵੀ ਫਸਟ ਪਾਰਟੀ ਟਰੈਕਟਰ ਇਹ ਆ ਜੀ। ਇਹ ਵੀ ਪੈਰ ਪੂਰ ਦਾਨਾਂ ਦਾ ਚੈੱਕ ਕਰ ਸਕਦੇ ਹੋ ਸੱਜਣੋ, ਲਿੰਕਾਂ ਲੁੰਕਾਂ ਦਾ ਬਹੁਤ ਚੰਗਾ ਟਰੈਕਟਰ ਪਿਆ ਜੀ ਇਹ। ਰਿਮਾਂ ਰੁਮਾਂ ਦਾ, ਮਗਰਾਡਾਂ ਮਰੂਡਾਂ ਦਾ ਦੇਖ ਸਕਦੇ, ਬੈਕ ਸਾਈਡ ਤੁਹਾਨੂੰ ਦਿਖਾ ਦਿੰਦੇ ਆ ਜੀ। ਸੋਲਾਂ ਦੇ ਟਾਇਰ ਆ ਜੀ ਇਹਦੇ ਆਹ ਤੇ B K T ਦੇ ਟਾਇਰ ਆ, ਦੇਖ ਸਕਦੇ। ਕੰਡੀਸ਼ਨ ਦਾ ਬਹੁਤ ਚੰਗਾ ਟਰੈਕਟਰ ਹੈ ਜੀ ਇਹ ਵੀ, ਕੋਈ ਕਲਮ ਵਗੈਰਾ ਨਹੀਂ, ਕਿਸੇ ਪਾਸੇ ਵੀ ਟਚਿੰਗ ਵਗੈਰਾ ਨਹੀਂ ਲੱਗੀ ਜੀ। ਤੇ ਇਹ ਤੇਰਾਂ ਮਾਡਲ ਆ, ਪੰਜ ਲੱਖ ਪੰਦਰਾਂ ਹਜ਼ਾਰ ਰੁਪਏ ਡਿਮਾਂਡ ਆ ਜੀ, ਪੰਜ ਲੱਖ ਪੰਦਰਾਂ ਹਜ਼ਾਰ ਰੁਪਏ ਆਹ ਟਰੈਕਟਰ ਦੀ ਡਿਮਾਂਡ ਆ ਸੱਜਣੋ। ਟਰੈਕਟਰ ਬਹੁਤ ਸਾਫ਼ ਹਾਲਤ ਦੇ ਵਿੱਚ ਪਿਆ ਇਹ ਵੀ। ਤੇ ਅੱਗੇ ਮਿੱਤਰੋ ਇੱਕ ਹੋਰ ਆਹ ਟਰੈਕਟਰ ਤੁਸੀਂ ਦੇਖ ਸਕਦੇ ਹੋ, ਤਿਆਰ ਕੀਤਾ ਹੋਇਆ ਟਰੈਕਟਰ ਹੈ ਜੀ, ਫੋਰਡ ਫੋਰਡ ਨਿਊ ਹਾਲੈਂਡ ਵਾਲਾ ਫੋਰਡ ਛੱਤੀ ਤੀਹ। ਇਹ ਵੀ ਟਰੈਕਟਰ ਤੁਸੀਂ ਦੇਖ ਸਕਦੇ ਹੋ ਸੱਜਣੋ, ਬਹੁਤ ਸੋਹਣਾ ਟਰੈਕਟਰ ਪਿਆ ਜੀ, ਰੂਹ ਖੁਸ਼ ਹੁੰਦੀ ਟਰੈਕਟਰ ਦੇਖ ਕੇ। ਦੇਖ ਸਕਦੇ ਹੋ ਤੁਸੀਂ ਵੇਟ ਬੂਟ ਕੱਸਿਆ ਜੀ, ਟਾਇਰ ਸੋਲਾਂ ਦੇ ਜੀ ਪਿਛਲੇ, ਤੇ ਅਗਲੇ ਟਾਇਰ ਵੀ ਤੁਸੀਂ ਚੈੱਕ ਕਰ ਸਕਦੇ ਹੋ, ਵੱਡੇ ਟਾਇਰ ਆ ਜੀ ਇਹ ਵੀ। ਰਿਮਾਂ ਰੁਮਾਂ ਦਾ ਬਹੁਤ ਚੰਗਾ ਪਿਆ ਜੀ, ਕੋਈ ਦੇਖ ਸਕਦੇ ਹੋ ਬਾਡੀ ਲਾਈਨ ਦਾ ਬਹੁਤ ਚੰਗਾ ਟਰੈਕਟਰ ਹੈ ਜੀ, ਪੈਰ ਪੁਰਦਾਨਾਂ ਦਾ ਬਹੁਤ ਸਾਫ਼ ਟਰੈਕਟਰ ਪਿਆ ਜੀ ਇਹ ਵੀ, ਮਗਰਾਡਾਂ ਮਰੂਡਾਂ ਦਾ ਬਹੁਤ ਸੋਹਣਾ, ਲੈਂਕਾਂ ਲੋਕਾਂ ਦਾ ਬੈਕ ਸਾਈਡ ਤੁਸੀਂ ਚੈੱਕ ਕਰ ਸਕਦੇ ਹੋ, ਰੂਹ ਖੁਸ਼ ਹੁੰਦੀ ਹੈ ਟਰੈਕਟਰ ਦੇਖ ਕੇ ਸੱਜਣੋ। ਟਰੈਕਟਰ ਇਹ ਵੀ ਚੰਗੀ ਹਾਲਤ ਦੇ ਵਿੱਚ ਪਿਆ ਜੀ ਇਹ। ਤੇ ਇਹ ਆਪਾਂ ਮਾਡਲ ਦੀ ਜੇ ਗੱਲ ਕਰੀਏ, ਦੋ ਹਜ਼ਾਰ ਦੋ ਮਾਡਲ, ਤਿੰਨ ਲੱਖ ਪੰਤਾਲੀ ਹਜ਼ਾਰ ਰੁਪਿਆ ਡਿਮਾਂਡ ਆ ਜੀ। ਪਾਵਰ ਸਟੀਅਰਿੰਗ ਆ ਜੀ ਇਹ, ਪਾਵਰ ਸਟੀਅਰਿੰਗ ਟਰੈਕਟਰ ਆ ਜੀ, ਦੇਖ ਸਕਦੇ ਹੋ ਤੁਸੀਂ, ਤੇ ਬਹੁਤ ਸੋਹਣੀ ਹਾਲਤ ਦੇ ਵਿੱਚ ਪਿਆ ਜੀ। ਤੇ ਇਹ ਵੀ ਫਾਸਟ ਪਾਰਟੀ ਆ ਜੀ। ਬਾਕੀ ਦੀ ਜਾਣਕਾਰੀ ਤੁਸੀਂ ਬਾਈ ਤੋਂ ਲੈ ਸਕਦੇ ਹੋ, ਨੰਬਰ ਚੱਲੀ ਜਾਂਦਾ ਸੀ, ਉਸ ਨੰਬਰ ਤੋਂ ਸਾਰੀ ਜਾਣਕਾਰੀ ਬਾਈ ਮਨਜੀਤ ਤੋਂ ਤੁਸੀਂ ਲੈ ਸਕਦੇ ਹੋ। ਟਰੈਕਟਰ ਸਾਰੇ ਹੀ ਚੰਗੀ ਹਾਲਤ ਦੇ ਵਿੱਚ ਪਏ ਆ ਜੀ। ਇੱਕ ਵਾਰੀ ਤੁਹਾਨੂੰ ਨਿਗਾਹ ਇੱਕ ਵਾਰੀ ਫੇਰ ਮਰਵਾ ਦਿੰਦੇ ਮਿੱਤਰੋ। ਟਰੈਕਟਰ ਬਾਈ ਕੋਲੇ ਘਰੇ ਵੀ ਪੰਜ ਪੰਜ ਸੱਤ ਖੜੇ ਆ ਜੀ, ਤੇ ਉਹ ਵੀ ਚੰਗੀ ਹਾਲਤ ਦੇ ਵਿੱਚ ਆ। ਫਾਸਟ ਪਾਰਟੀ, ਜ਼ਿਆਦਾਤਰ ਫਾਸਟ ਪਾਰਟੀ ਟਰੈਕਟਰ ਹੁੰਦੇ ਆ ਬਾਈ ਕੋਲੇ, ਦੇਖ ਸਕਦੇ ਹੋ ਤੁਸੀਂ। ਤੇ ਫੋਰ ਬਾਈ ਫੋਰ ਤੇ ਟੂ ਵੀਲਰ ਵੀ ਮਿਲ ਜਾਣਗੇ ਜੀ। ਜਿਹੜਾ ਟਰੈਕਟਰ ਤੁਹਾਨੂੰ ਚਾਹੀਦਾ, ਹਰੇਕ ਟਰੈਕਟਰ ਬਾਈ ਕੋਲੋਂ ਅਵੇਲੇਬਲ ਆ ਜੀ, ਹਰੇਕ ਟਰੈਕਟਰ ਤੁਹਾਨੂੰ ਮਿਲ ਜੂਗਾ। ਤੇ ਬਾਕੀ ਨੰਬਰ ਚੱਲੀ ਜਾਂਦਾ, ਉਸ ਨੰਬਰ ਤੇ ਸਾਰੀ ਜਾਣਕਾਰੀ ਤੁਸੀਂ ਬਾਈ ਤੋਂ ਲੈ ਸਕਦੇ ਹੋ। ਤੇ ਵੀਡੀਓ ਨੂੰ ਸ਼ੇਅਰ ਕਰ ਦਿਓ ਜੀ, ਜਿਹੜੇ ਭਰਾ ਨੂੰ ਹਾਲੈਂਡ ਦੀ ਲੋੜ ਆ, ਅਰਜਨ ਦੀ ਲੋੜ ਆ, ਫੋਰਡ ਦੀ ਲੋੜ ਆ, ਜਿਹੜੇ ਟਰੈਕਟਰ ਦੀ ਲੋੜ ਆ, ਤੁਸੀਂ ਬਾਈ ਨੂੰ ਕਾਲ ਕਰਕੇ ਪੁੱਛ ਸਕਦੇ ਹੋ, ਟਰੈਕਟਰਾਂ ਬਾਰੇ ਜਾਣਕਾਰੀ ਵੀ ਲੈ ਸਕਦੇ ਹੋ ਤੇ ਟਰੈਕਟਰ ਖਰੀਦ ਵੀ ਸਕਦੇ ਹੋ। ਤੇ ਵੀਡੀਓ ਨੂੰ ਸ਼ੇਅਰ ਕਰ ਦਿਓ ਜੀ। ਧੰਨਵਾਦ।